ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਾਂ ਚੱਲੇ ਸੀ ਫੁੱਫੜ ਜੀ ਕੋਲ ਲੂਣੇ, ਤੇ ਇੱਧਰੋਂ ਆਪਣੇ ਅੱਜ ਪਿਆ ਪਹਿਲਾ ਮੀਂਹ, ਮੀਂਹ ਨਾਲੇ ਹੜ੍ਹ ਆ ਗਿਆ। ਹੁਣ ਆਪਾਂ ਚੱਲਦੇ ਹਾਂ ਜੰਡਾਲੀ ਦੇ ਵਿੱਚ ਦੀ, ਨਹੀਂ ਆਪਾਂ ਸਿੱਧਾ ਆਪਣੇ ਪਿੰਡ ਤੋਂ ਦੀਵੇ, ਦੀਵੇ ਤੋਂ ਲੂਣੇ ਆ ਜਾਂਦਾ। ਹੁਣ ਆਪਾਂ ਜੰਡਾਲੀ ਤੋਂ ਜਾਵਾਂਗੇ ਲੂਣਿਆਂ ਨੂੰ। ਆਪਣੇ ਜਿਹੜੀ ਲੂਣਿਆਂ ਦੀਵੇ ਵਾਲੀ ਸੜਕ ਸੀ ਉਹ ਬਲੌਕ ਹੋ ਗਈ। ਆ ਜੰਡਾਲੀ ਵਾਲੇ ਰਾਹ ਤੇ ਵੀ ਫਿਰਦਾ ਪਾਣੀ, ਮੀਂਹ ਵਧੀਆ ਪੈ ਗਿਆ, ਵਧੀਆ ਕਾਫੀ ਮੀਂਹ ਪੈ ਗਿਆ। ਆਪਣੇ ਜਾਣੀ ਪਿੰਡ 'ਚ ਪਹਿਲਾਂ ਹੀ ਪਿਆ, ਬਹੁਤ ਘੱਟ ਮੀਂਹ ਪਿਆ ਐਤਕੀ। ਬਾਕੀ ਅੱਗੇ ਜਾ ਕੇ ਦੇਖਦੇ ਹਾਂ ਕਿੰਨਾ ਕੁ। ਜੰਡਾਲੀ ਤਾਂ ਤਕਰੀਬਨ ਤਕਰੀਬਨ ਹੈਗਾ, ਆਪਣਾ ਪਿੰਡ ਥੋੜ੍ਹਾ ਜਿਹਾ ਨਿਮਾਣ 'ਚ ਆ ਤੇ ਉਹਦੇ ਕਰਕੇ ਆਹ ਦੇਖ ਲਓ ਚੱਲਦਾ ਤਾਂ ਹੈ ਪਾਣੀ ਸਾਰੇ ਪਾਸੇ ਹੀ। ਆਪਣਾ ਪਿੰਡ ਥੋੜ੍ਹਾ ਜਿਹਾ ਨਿਮਾਣ 'ਚ, ਉਹ 'ਚ ਖੰਨੇ ਖੁੰਨੇ ਵਾਲਾ ਪਾਣੀ ਵੀ ਆ ਜਾਂਦਾ। ਹੁਣ ਇੱਥੋਂ ਗੱਡੀ ਦੇਖ ਕੇ ਕੱਢਣੀ ਪੈਣੀ ਆ, ਔਰ ਇੱਕ ਟੋਆ ਜਿਹਾ ਨਿਕਲ ਗਈ ਬਸ। ਆਹ ਨਵੀਂ ਗੁਰਦੁਆਰਾ ਸਾਹਿਬ ਨੂੰ ਬਣੀ ਆ ਇੱਥੋਂ ਆਪਣੇ ਪਿੰਡ ਤੋਂ, ਜੰਡਾਲੀ ਵਾਲੀ ਸੜਕ ਤੋਂ। ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਹੈ, ਇੱਥੇ ਆਏ ਸੀਗੇ ਗੁਰਦੁਆਰਾ ਸਾਹਿਬ ਬਾਬੇ। ਹਸਨ ਹੋਣੀ ਤਾਂ ਦਸ ਵਜੇ ਦੇ ਆਏ ਹੋਏ ਨੇ, ਦਸ ਕੁ ਵਜੇ ਫੋਨ ਆਇਆ ਸੀਗਾ, ਮੀਂਹ ਪੈਂਦਾ ਸੀ, ਮੇਰਾ ਜੀਅ ਨਹੀਂ ਕੀਤਾ ਜਾਣ ਨੂੰ। ਮੈਂ ਕਿਹਾ ਚੱਲ ਅੱਗੇ ਜਾ ਕੇ ਟਾਈਮ ਨਾਲ ਮਿਲਦੇ ਹਾਂ। ਹੁਣ ਫੇਰ ਫੋਨ ਆਈ ਜਾਂਦੇ, ਹੈਗੀ ਤਾਂ ਬੇਸਲਾਹ ਜੀ ਅਸੀਂ, ਜਾਣ ਦਾ ਮਨ ਹੈ ਨਹੀਂ ਸੀਗਾ। ਬਾਕੀ ਗੱਡੀ ਚਲਾਉਣ ਕਰਕੇ ਕੈਮਰਾ ਉੱਪਰ ਥੱਲੇ ਹੋਈ ਜਾਂਦਾ, ਨਿਗਾਹ ਰੱਖਣੀ ਪੈਂਦੀ ਆ, ਮੀਂਹ ਪਿਆ ਹੋਇਆ। ਜਦੋਂ ਸੁੱਕਾ ਹੁੰਦਾ ਉਦੋਂ ਤਾਂ ਚੱਲ ਜਾਂਦਾ। ਬਾਕੀ ਮਿਲਦੇ ਆ ਅੱਗੇ ਜਾ ਕੇ। ਗੰਨਾ ਢਹਿ ਗਿਆ ਸਾਰਾ, ਗੰਨਾ ਬਹੁਤ ਵਧੀਆ ਖੜਾ ਸੀ, ਮੇਰੀ ਇਹ ਨਜ਼ਰ ਲੱਗ ਗਈ ਇਹ ਗੰਨੇ ਨੂੰ, ਬਹੁਤ ਵਧੀਆ ਖੜਾ ਸੀ ਇਹ ਗੰਨਾ, ਮੇਰੀ ਇਹ ਨਜ਼ਰ ਲੱਗ ਗਈ ਇਹਨੂੰ। ਚਲੋ ਕੋਈ ਇਹਨੂੰ ਕੁਝ ਨਹੀਂ ਹੁੰਦਾ, ਉੱਠ ਖੜਨਾ ਨੇ। ਮੀਂਹ ਤਕਰੀਬਨ ਤਕਰੀਬਨ ਸਾਡੇ ਸਾਰੇ ਏਰੀਏ 'ਚ ਵਧੀਆ ਪੈ ਗਿਆ। ਉੱਥੇ ਹਸਨ ਆਇਆ ਸੀ ਪਿੰਡੋਂ, ਉਹਦੇ ਪਿੰਡ ਤਾਂ ਹੈ ਨਹੀਂ ਸੀਗਾ ਮੀਂਹ। ਕੀ ਦੇਖਦੇ ਆ ਕਿ ਤੁਸੀਂ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਹ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਹੈ ਜੰਡਾਲੀ ਪਿੰਡ, ਜੱਸੀ ਗਿੱਲ ਵਾਲਾ ਪਿੰਡ ਆ ਇਹ। ਜੱਸੀ ਗਿੱਲ ਇੱਥੇ ਦਾ ਮੁੰਡਾ, ਉਹ ਮੇਰੇ ਏਰੀਏ ਵਾਲਿਆਂ ਨੂੰ ਤਾਂ ਪਤਾ ਸਾਰਿਆਂ ਨੂੰ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਉਹ ਮੇਰੇ ਨਾਲ ਹਲੇ ਜੁੜੇ ਵੀ ਮੇਰੇ ਪਿੰਡ ਵਾਲੇ ਹੀ ਨੇ। ਵਿੱਕੀ ਦਾ ਫੋਨ ਵੀ ਆ ਗਿਆ।
ਹੈਲੋ, ਮੈਂ ਜੰਡਾਲੀ ਆ।
ਆ ਜਾ ਫਿਰ।
ਆਪਣੇ ਤਾਂ ਹੜ੍ਹ ਆ ਗਿਆ ਯਾਰ।
ਹਾਂ, ਮੈਨੂੰ ਪਤਾ।
ਹਾਂ, ਇੱਧਰ ਜੰਡਾਲੀ ਵੀ ਬੁਰਾ ਹਾਲ ਹੀ ਆ, ਪਾਣੀ ਵਾਹਲਾ ਆਇਆ ਹੋਇਆ।
ਆਹੋ, ਇੱਧਰ ਵੀ ਆ ਗਿਆ। ਮੈਨੂੰ ਪਤਾ ਪਤਾ।
ਹਾਂ, ਬਸ ਆ ਗਿਆ ਮੈਂ, ਜੰਡਾਲੀ ਆ ਗਿਆ।
ਆ ਗਿਆ, ਆ ਗਿਆ।
ਓਕੇ।
ਕੌਣ ਆ ਗਿਆ?
ਪਾਣੀ ਤਾਂ ਇੱਥੇ ਵੀ ਸਾਰਾ ਉੱਪਰ ਦੀ ਚੱਲਦਾ। ਜਦ ਮੇਰੇ ਕੋਲ ਪਹਿਲਾਂ ਅਲਟੋ ਗੱਡੀ ਹੁੰਦੀ ਸੀ, ਮੈਂ ਨਾ ਐਵੇਂ ਜੇ ਪਾਣੀ ਪੂਣੀ ਹੁੰਦਾ ਮੈਂ ਭਜਾ ਕੇ ਕੱਢ ਦਿੰਦਾ ਹੁੰਦਾ ਸੀ ਵੀ ਚੱਲ ਭਾਈ ਪਾਣੀ ਪੂਣੀ ਨਿਕਲ ਜੂਗਾ, ਰੇਤਾ ਰੂਤਾ ਮਿੱਟੀ ਮੁੱਟੀ ਨਿਕਲ ਜੂਗਾ। ਇਹਨੂੰ ਭਜਾਉਣ ਨੂੰ ਜੀ ਨਹੀਂ ਕਰਦਾ, ਕਹਿ ਜਾਂਦੇ ਨੇ ਇਹ 'ਚ ਸੈਂਸਰ ਆ, ਸੈਂਸਰਾਂ ਨੂੰ ਪਾਣੀ ਲੱਗ ਗਿਆ। ਫੇਰ ਕਹਿੰਦੇ ਸਟਾਰਟ ਵੀ ਨਹੀਂ ਹੋਣੀ। ਚੱਲ ਹਲੇ ਸਾਈਂ ਤਾਂ ਬਾਬੇ ਦੀ ਕਿਰਪਾ ਨਾਲ ਐਵੇਂ ਹੋਇਆ ਹੀ ਨਹੀਂ। ਦੇਖਦੇ ਹਾਂ ਅੱਗੇ ਜਾ ਕੇ। ਜਿਹੜਾ ਆਹ ਪਾਣੀ ਜਾਂਦਾ, ਇਹ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਆਪਣੇ ਪਿੰਡ ਨੂੰ ਜਾਣਾ। ਇਹ ਜਿਹੜਾ ਇੱਧਰੋਂ ਜਿੰਨਾ ਵੀ ਪਾਣੀ ਆ, ਲੂਣਿਆਂ ਦਾ, ਦੀਵੇ ਦਾ ਹੋ ਗਿਆ, ਖੰਨੇ ਤੱਕ, ਉਹ ਤੇਰਾ ਭਲਾ ਹੋ ਜੇ, ਉਹ ਤੇਰੀ ਭੈਣ ਨੂੰ ਪੰਗਾ ਹੀ ਲੈ ਲਿਆ। ਗੱਡੀ ਇੱਥੋਂ ਵਾੜੀ ਸੀ, ਇੱਥੇ ਥੋੜਾ ਜਿਹਾ ਏਰੀਆ ਨੀਵਾਂ। ਹੁਣ ਆਪਾਂ ਨੂੰ ਫੇਰ ਮੁੜਨਾ ਪੈਣਾ, ਪੰਗਾ ਲੈ ਨਹੀਂ ਸਕਦੇ। ਪਾਣੀ ਪੂਣੀ ਲੱਗ ਗਿਆ ਫੇਰ ਔਖਾ ਕੰਮ। ਇੱਥੋਂ ਹੁਣ ਮੋੜਦੇ ਆ ਜਗ੍ਹਾ ਜੀ ਦੇਖ ਕੇ। ਲਓ ਜੀ, ਗੱਡੀ ਲਈ ਮੋੜ ਆਪਾਂ, ਮੋੜ ਤੋਂ ਹੀ ਮੁੜ ਗਈ, ਸੌਖੀ ਮੁੜ ਗਈ। ਹੁਣ ਦੇਖਦੇ ਆ ਕੋਈ ਹੋਰ ਰਾਹ ਦੇਖਦੇ ਆ। ਹੋਰ ਵੈਸੇ ਰਾਹ ਹੋਰ ਵੀ ਰਾਹ ਇਹੀ ਆ, ਬਾਕੀ ਜਾਂ ਹੁਣ ਉਹ ਪਰੇ ਤੋਂ ਮੋੜ ਜੀ ਜਾਣਾ ਪਊਗਾ। ਰਾਹ ਉਹਦਾ ਵੀ ਨਹੀਂ ਪਤਾ ਵੀ ਕਿਵੇਂ ਦਾ ਹੋਊ, ਪਰ ਉਹ ਸੜਕ ਚੌੜੀ ਆ, ਉੱਚੀ ਆ। ਨਾਲੇ ਇੱਕ ਬਾਈ ਹੋਣੀ ਵੀ ਚੱਲੇ ਸੀ ਉਹੀ ਰਾਹ ਤੇ, ਉਹਨਾਂ ਨੂੰ ਮਾੜਾ ਜਿਹਾ ਰੋਕ ਕੇ ਕਿਹਾ ਇਹ ਗੱਡੀ ਲੰਘਣੀ ਨਹੀਂ ਹੈਗੀ ਵੀਰੇ, ਕੀ ਫਾਇਦਾ। ਨਾਲ ਚਾਰ ਪੰਜ ਜਵਾਕ ਸੀਗੇ, ਸੰਧਾਰਾ ਸੰਧੂਰਾ ਦੇ ਕੇ ਆਏ ਹੋਣੇ, ਪੀਪਾ ਖਾਨੀ ਲੈ ਕੇ ਦੇਣ ਚੱਲੇ ਹੋਣਗੇ, ਜਲਾਜਣ ਨੂੰ ਜਾਣਾ। ਪੀਪੇ ਪੂਪੇ ਰੱਖੀ ਬੈਠੇ ਸੀ ਵਿੱਚ, ਨਾਲ ਦੋ ਲੇਡੀ ਸੀਗੇ, ਦੋ ਤਿੰਨ ਜਵਾਕ ਸੀਗੇ। ਹੁਣ ਆਪਣੇ ਪਿੰਡ 'ਚ ਹੀ ਲੰਘ ਜਾਣਗੇ ਇੱਧਰੋਂ ਜੰਡਾਲੀ ਤੋਂ ਸਿੱਧਾ ਜਰਗੜੀ ਨੂੰ। ਤੇ ਮੈਨੂੰ ਲੱਗਦਾ ਬਾਈ ਹੋਣੀ ਦੂਰ ਦੇ ਹੋਣਗੇ, ਜਿਹੜਾ ਰਸਤਾ ਪਤਾ ਨਹੀਂ ਹੈਗਾ, ਕਿਉਂਕਿ ਜੰਡਾਲੀ ਤੋਂ ਜਰਗੜੀ ਜਲਾਜਣ ਸਿੱਧਾ, ਇੱਥੇ ਲੂਣੇ ਤੋਂ ਦੀਵੇ ਨੂੰ ਜਾਣਗੇ। ਇਹ ਵੀ ਚਲੋ ਬੰਦਾ ਜਿਹੜਾ ਆਉਂਦਾ ਉਹਦੇ ਰਾਹ ਪੈਰ ਲੱਗਿਆ ਹੁੰਦਾ। ਜਰਗੜੀ ਤੇ ਲੂਣੇ ਜਾਣ ਵਾਲਾ ਤਾਂ ਟਾਸਕ ਹੀ ਬਣ ਗਿਆ। ਦੇਖਦੇ ਹਾਂ ਕਿਹੜੇ ਰਾਹ ਕਿੱਧਰ ਦੀ ਜਾਣਾ ਪਊਗਾ। ਰਾਹ ਤਾਂ ਸਾਰੇ ਹੀ ਇਹੋ ਜਿਹੇ ਨੇ। ਮੈਂ ਸੋਚਦਾ ਵੀ ਛੋਟੀ ਸੜਕ ਪਾਵਾਂ ਹੀ ਨਾ, ਵੱਡੀ ਸੜਕ ਹੀ ਪਾਵਾਂ। ਇੱਧਰੋਂ ਜਲਾਜਣ ਵਾਲੇ ਰੋਡ ਤੋਂ ਕੱਢ ਦਿੰਦਾ, ਸੌਰੀ ਜੰਡਾਲੀ ਵਾਲਾ ਰੋਡ ਭਾਡਿਆਂ ਨੂੰ ਟੁੱਟਿਆ ਤਾਂ ਹੋਇਆ, ਪਰ ਪਾਣੀ ਨਹੀਂ ਹੋਊਗਾ ਉਹ ਰੋਡ ਦੇ ਉੱਤੇ। ਮੈਨੂੰ ਲੱਗਦਾ ਵੀ ਪਿੰਡ ਨੂੰ ਇਹ ਮੁੜਨਾ ਪੈਣਾ, ਰਾਹ ਸਾਹਮਣੇ ਵਾਲਾ ਵੀ ਬੰਦ ਆ। ਹੁਣ ਪਿੱਛੇ ਦੇਖਦੇ ਆ ਮੋੜ ਕੇ।
ਲਓ ਜੀ, ਆਪਾਂ ਪਹੁੰਚ ਗਏ। ਆਪਣਾ ਮਿਸ਼ਨ ਸਕਸੈਸਫੁਲ ਹੋ ਗਿਆ ਲੂਣੇ ਤੱਕ ਪਹੁੰਚਣ ਦਾ। ਹੁਣ ਅੱਗੇ ਦੇਖਦੇ ਹਾਂ ਕਿੱਧਰ ਨੂੰ ਕੀ ਪ੍ਰੋਗਰਾਮ ਬਣਦਾ, ਕਿਤੇ ਆਉਣ ਜਾਣ ਦਾ। ਇਹਨਾਂ ਨੇ ਮੀਂਹ ਦੇ ਵਿੱਚ ਬਣਾਇਆ ਹੋਇਆ ਭੈਣ ਚੋ, ਐਨਕਾਂ ਨਵੀਆਂ ਲਿਆਂਦੀਆਂ ਬੰਦੇ ਨੇ, ਆਹ ਵੱਟ ਕੱਢੇ ਪਏ ਨੇ ਬੰਦੇ ਨੇ। ਇਹ ਮੀਂਹ ਦੇ ਵਿੱਚ ਹੁਣ ਪਤਾ ਨਹੀਂ ਇਹਨਾਂ ਨੂੰ ਟਿਕ ਨਹੀਂ ਹੋਣਾ। ਕੀ ਪ੍ਰੋ ਕੀ ਪ੍ਰੋਗਰਾਮ ਆ
ਲਓ ਜੀ, ਉਹ ਵੀ ਬਲੌਗ ਬਣਾਉਣ ਲੱਗਿਆ ਹੋਇਆ ਵਾ। ਪ੍ਰੋਗਰਾਮ ਇਹੀ ਆ, ਤੈਨੂੰ ਦੇਖ ਕੇ ਦੇਖਣ ਨੂੰ ਤੇਰੀ ਵੇਟ ਕਰਦੇ ਆ ਕਦੋਂ ਦੇ।
ਵਿੱਕੀ ਉਸਤਾਦ? ਮੀਂਹ 'ਚ ਖੜੇ,
ਹਾਂ, ਚਲੋ ਚਲੋ ਚੱਲੀਏ, ਚਲੋ ਚੱਲੀਏ, ਚਲੋ
ਜੇ ਦੋ ਘੰਟਾ ਮੀਂਹ ਪੈ ਗਿਆ ਫਿਰ ਉਰੇ ਹੀ ਰਹਿਣਾ ਪਊਗਾ।
ਹੂੰ ਨਾ ਉਰੀ ਰਹਿ ਪੈਣਾ ਫਿਰ ਆਪਾਂ।
ਚੱਲਦੇ ਆ। ਬਸ ਤੂੰ ਵਿੱਚ ਹੀ ਬੈਠ, ਵਿੱਚ ਹੀ ਬੈਠ।
ਆ ਜਾ ਆ ਜਾ। ਮੋਹਣਾ ਹਲਿਆ। ਮੇਰੀ ਗੱਲ ਤਾਂ ਹੁਣ ਅੰਦਰੋਂ ਨਾ ਕੱਪੜਾ ਲੈ ਆਈ ਗਿੱਲਾ ਕਰਕੇ, ਸ਼ੀਟ ਗੰਦੀ ਆ, ਉਦਣ ਦੀ ਗੱਡੀ ਤਾਂ ਧਵਾਈ ਨਹੀਂ ਹੈਗੀ। ਇਹ ਸਾਲਾ ਅਰਮਾਨ ਮਲਕ ਬਣਿਆ ਫਿਰਦਾ।
ਕਿੰਨਾ ਵਧੀਆ।
ਮੈਂ ਜਿਹਨੂੰ ਕਹਿੰਦਾ ਹੀ ਸੀਗਾ, ਮੈਂ ਤਾਂ ਦੇਖਣੀ ਨਹੀਂ ਪੈਂਦਾ।
ਹੈਲੋ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ ਤੁਹਾਡਾ?
ਹਾਲ ਚਾਲ ਵਧੀਆ।
ਚੈੱਕ ਕਰੋ ਇੱਧਰ ਬੰਦੇ, ਇੱਧਰ ਬੰਦੇ ਚੈੱਕ ਕਰੋ ਪਿੱਛੇ।
ਮੀਂਹ ਮੀਂਹ ਨੇ ਗਿੱਲੇ ਕਰਤੇ ਆਪਣੇ ਕੋ। ਬੰਦੇ ਆ ਗਏ ਆਪਣੇ ਸਾਰੇ, ਪਹੁੰਚ ਗਏ।
ਹਾਂ,
ਹੁਣ ਫੇਰ ਅਸੀਂ ਹੁਣ ਕਹਿੰਦੇ ਭਾਈ ਖੰਨੇ ਜਾ ਕੇ ਆਉਣਾ। ਚਲੋ ਭਾਈ ਖੰਨੇ ਦੇਖਦੇ ਕੀ ਕਰਨਾ ਜਾ ਕੇ।
ਗੰਨੇ ਪਕੌੜੇ ਪਕੌੜੇ ਖਵਾ ਦਾਂਗੇ ਮੁੰਡਿਆਂ ਨੂੰ, ਮੌਸਮ ਠੰਡਾ। ਪਤੌੜ ਖਾਓਗੇ?
ਪਤੌੜ
ਪਤੌੜ
ਮੈਂ ਪਹੁੰਚੀਆਂ ਨੇ ਦੁਕਾਨਾਂ ਦਕੂਨਾਂ ਲੱਗੀਆਂ,
ਪਤੌੜ ਖਾਣਾ?
ਜੋ ਮਰਜ਼ੀ ਖਾ ਲਓ।
ਨਹੀਂ, ਨੈਣਾ ਦੇਵੀ ਵਾਲਿਆਂ ਦਾ ਤਾਂ ਚੱਲਦਾ ਹੀ ਹੋਊਗਾ।
ਲੰਗਰ ਨੈਣਾ ਦੇਵੀ ਇਹਨਾਂ ਦਾ ਇਸੜੂ ਚੱਲਦਾ ਉਹ ਪਰੇ।
ਨੈਣਾ ਦੇਵੀ ਵਾਲਿਆਂ ਦਾ ਲੰਗਰ ਖਵਾਉਂਦੇ ਆ। ਚੱਲੇ ਚੱਲਦੇ ਆ, ਇਕੱਠ ਬਹੁਤ ਹੋ ਨੈਣਾ ਦੇਵੀ ਵੀ ਆ ਨਾ ਹੁਣ।
ਨੈਣਾ ਦੇਵੀ ਯਾਰ
ਚਾਲਾ
ਹੌਲੀ ਲੋਕ ਜਾਂਦੇ ਆ ਵਿੱਕੀ।
ਵਿੱਕੀ ਵਿੱਕੀ ਕਾਹਦੇ, ਤੂੰ ਕਾਹਦੇ ਚੁੱਪ ਜਾ ਕਾਹਦੇ ਬੈਠਾ
ਚਾਲਾ ਮੀਂਹ ਚ ਹੀ ਹੁੰਦਾ ਇਹਦਾ।
ਨਹੀਂ, ਕਿੰਨੀਆਂ ਤਾਂ ਗੱਲਾਂ ਮਾਰੀਆਂ ਨੇ ਪਹਿਲਾਂ ਮੈਂ।
ਹੈ? ਕਿਹੜੀ?
ਮੀਂਹ ਪੈ ਗਿਆ।
ਮੁੱਕ
ਮੈਨੂੰ ਤਾਂ ਤੇਰੀ ਇੱਕ ਗੱਲ ਵੀ ਨਹੀਂ ਸੁਣੀ।
ਉਹ ਨਹੀਂ, ਮੀਂਹ ਪੈ ਗਿਆ, ਸਹਿਲ ਹੋ ਗਈ।
ਮੁੱਕ ਮੁੱਕ ਗਈਆਂ ਗੱਲਾਂ। ਇੱਕ ਆਹ ਨਾ ਪਿੰਡ ਆਪਣੇ ਇੱਕ ਕਲਾ ਇੱਥੇ ਇੱਕ ਹੋਟਲ ਆ ਵੀਰੇ।
ਹੂੰ, ਇੱਕ ਕਲਾਹਾ
ਅਸੀਂ ਸਾਰਾ ਖੰਨਾ ਛੱਡ ਕੇ ਨਾ ਉਰੇ ਆਏ ਵੀ ਉੱਥੇ ਉੱਥੇ
ਕਹਿੰਦਾ, ਇਹ ਕਹਿੰਦਾ ਦਾਲ, ਬੰਦਾ ਕਹਿੰਦਾ ਦਾਲ ਬਹੁਤ ਸਵਾਦ ਬਣਾਉਂਦੇ ਆ।
ਗਰਮੀ ਨੇ ਵੱਧ ਮਾਰ ਦੇ, ਰੋਟੀ ਤਾਂ ਕਿਹੜੀ ਆਉਣੀ ਸੀ।
ਇੱਕ ਸਾਲੀ ਭੁੱਖ ਵੀ ਲੋਹੜਿਆਂ ਦੀ ਲੱਗੀ ਹੋਈ, ਭੁੱਖ ਵੀ ਇੰਨੀ ਲੱਗੀ ਹੋਈ, ਇੰਤਜ਼ਾਰ 'ਚ ਹੀ
ਜਾਣੀ ਸਵੇ ਸਵੇ
ਹਾਂ, ਉਹ ਉੱਥੇ ਜਾਵੇ ਖੰਨੇ ਮੰਡੀ ਕੰਨੀ ਜਾਵੇ, ਉੱਧਰ ਮੱਕੀ ਦੀ
ਆ ਗਏ ਵੀ ਵਧੀਆ ਖਾਵਾਂਗੇ, ਦਾਲ ਵਾਲੀ ਸਵਾਦ ਆ।
ਸਵੇਰ ਦਾ ਕੁਛ ਨਹੀਂ ਖਾਧਾ ਉਹਦਾ, ਸਵੇਰ ਦਾ
ਰੋਟੀ ਸਾਰਾ ਕੁਝ ਮਿਲਦਾ, ਸਾਗ
ਹਾਂ, ਉਹ ਬਾਬੇ ਦੇ
ਕੁਛ ਨਹੀਂ ਖਾਧਾ ਹੋਇਆ।
ਬਾਬੇ ਦੇ
ਤਿੰਨ ਵਜੇ ਆ ਕੇ ਉਰੇ
ਉਹਦੇ ਜਾਂਦੇ।
ਬਾਬੇ ਦੇ ਮਿਲਦਾ ਸਾਗ ਸੁਗ ਸਾਰਾ ਕੁਝ,
ਅਸੀਂ ਵੜ ਗਏ।
ਹੂੰ
ਨਾਲੇ ਵਧੀਆ ਸਾਗ।
ਪਹਿਲੀ ਗੱਲ ਤਾਂ ਜਿਹੜਾ ਕੁਛ ਇਹਨਾਂ ਨੂੰ ਕਹੀਏ ਅਸੀਂ ਉਹ ਸਮਝ ਨਾ ਲੱਗੇ।
ਕਹਿੰਦੇ ਸੀ ਇਹਨਾਂ ਨੂੰ ਬਈ, ਕਿਹਾ ਇਹਨਾਂ ਨੂੰ ਦਾਲ ਮੱਖਣੀ, ਸਾਲੇ ਭਟੂਰੇ ਲਿਆਏ ਛੋਲੇ ਦੀ ਸਬਜ਼ੀ ਨਾਲ, ਤੇ ਉਦੋਂ ਉਦੋਂ ਬਾਅਦ
ਹੂੰ ਹੂੰ
ਗੁੰਗਿਆਂ ਦਾ, ਉਹ ਗੁੰਗਿਆਂ ਦਾ ਲਾਣਾ ਸੀ, ਗੁੰਗਿਆਂ ਦਾ,
ਉਦੋਂ ਬਾਅਦ ਦਹੀਂ ਕਿਹਾ, ਸਾਲੇ ਲੱਸੀ ਲਿਆਏ।
ਸਾਰੀ ਰੋਟੀ ਖਾ ਲਈ, ਇੱਕ ਬੰਦਾ ਰਹਿ ਗਿਆ, ਦੇਖ ਲੈ।
ਹਾਂ,
ਜਿਹੜਾ ਵਿਚਾਰਾ ਮੇਨ ਲੈ ਕੇ ਆਇਆ ਸੀ ਉਹ ਰਹਿ ਗਿਆ। ਲੈ
ਕਿਹੜਾ
ਗੁੰਗਿਆਂ ਦਾ ਲਾਣਾ।
ਇਹ ਆ ਆ
ਰਤਨਾ ਮੇ ਰਹਿ ਗਿਆ ਸੀ। ਕਹਿੰਦਾ ਕੀ ਖਾਣੀ ਆ,
ਇਹਨੇ ਬੁਰਕੀਆਂ ਨਹੀਂ ਲਾਈ।
ਆ ਆ ਆ ਆ ਢਾਬਾ ਵੀਰੇ ਜਿਹਦੇ ਟੈਂਟ ਲੱਗਿਆ ਹੋਇਆ।
ਕਹਿੰਦਾ ਕੀ ਖਾਣੀ ਆ ਹੁਣ।
ਇਹਦਾ ਇਕੱਠ ਤੇ ਨਾ ਜਾਇਓ, ਇਹ ਬੰਦੇ ਉਹ ਨੇ ਜੇ ਅਣਜਾਣ ਬੰਦੇ ਨੇ ਇਹ।
ਇਹ ਇਹ ਨਾ ਅੱਜ ਉਰੇ ਤਾਂ ਫੁੱਲਾਂ ਵਾਲੀ ਕਾਰ ਖੜੀ ਆ ਕੋਈ, ਕੋਈ ਵਿਆਹ ਵਾਲਾ ਹੋਊ ਪ੍ਰੋਗਰਾਮ।
ਅੱਛਾ, ਫੁੱਲਾਂ
ਹੂੰ।
ਪਰ ਮੈਂ ਤੁਹਾਨੂੰ ਦੱਸਦਾ ਵੀਰੇ, ਕਦੇ ਭੁੱਲ ਕੇ ਨਾ ਰੋਟੀ ਰਾਟੀ ਖਾਣ ਨਾ ਵੜ ਜੇ ਉਰੇ, ਇਹ ਬੜਾ ਬੇਕਾਰ ਕੰਮ ਹੈ ਇਹਨਾਂ ਦਾ।
ਇਹ ਕੁੱਤੇ ਨਹੀਂ ਖਾਂਦੇ।
ਹਨਾ ਉੱਥੇ ਆ ਜਿਹੜੇ ਆਮ ਗੱਡੀਆਂ ਵਾਲੇ
ਫਸ ਗਿਆ ਉਹ।
ਥੋੜਾ ਬੱਦਲ ਬਹੁਤ ਆ ਇੱਧਰ ਨੂੰ।
ਲੋਕਲ ਜਿਹੜੇ ਰੁਕਦੇ ਹੋਣਗੇ, ਉਹ ਸਮਝ ਲਓ ਅਣਜਾਣ ਹੋਣਗੇ ਜਿਹੜੇ ਰੁਕੇ ਹੋਏ ਨੇ।
ਨਹੀਂ, ਆਪਾਂ ਵੀ ਤਾਂ ਐਂ ਦੇਖ ਕੇ
ਬੱਦਲ ਦੇਖੀ
ਹਾਂ
ਰੁਕੇ ਵੀ ਗੱਡੀਆਂ ਕਿੰਨੀਆਂ ਨੇ।
ਭੈਣ ਚੋ ਕਿੰਨਾ
ਤੁਸੀਂ ਸਾਰਾ ਖਾਣਾ ਛੱਡ ਕੇ ਇੱਥੇ ਆਏ ਹੋ।
ਹੋਰ ਕੀ।
ਹੋਰ ਕਿਆ,
ਅਜੇ
ਮੋੜਾ ਨਹੀਂ ਦੀ ਉਦਣ ਨਾ
ਮੋਣਾ ਨਹੀਂ ਸੀਗਾ, ਆਪਾਂ ਹੀ ਸੀ ਚਾਰੇ ਜਣੇ।
ਆਪਾਂ
ਆਪਣੀ ਬੱਸ ਹੋਈ, ਮੈਂ ਤਾਂ ਕਹਿੰਦਾ ਸਰਸੇ ਦੀ
ਦੇਖੋ ਕਿਵੇਂ ਲੱਗਦਾ ਇੱਧਰ ਨੂੰ ਨਾ, ਜਿਵੇਂ ਪਹਾੜੀ ਏਰੀਆ ਨੂੰ ਵੀ ਮੈਂ ਬੱਦਲ ਨਾਲ ਕਿੰਨਾ ਫਰਕ ਲੱਗਦਾ।
ਹੈ ਕਿਵੇਂ? ਨਹੀਂ ਇੱਧਰ ਕੀ ਕਹਿੰਦੇ ਬਈ?
ਪਹਾੜੀ ਏਰੀਆ ਭੈ ਜੋ ਕੀ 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 ਖਾ ਲਿਆ ਜਿਹੜਾ ਪਹਾੜ ਦੇਖਣ ਲੱਗ ਗਏ।
ਮੈਂ ਤਾਂ ਕੋਈ ਨਹੀਂ ਗਿਆ, ਮੈਂ ਸਾਰਾ ਖਾਣਾ ਛੱਡ ਕੇ ਇੱਥੇ ਰੋਟੀ ਖਾਧੀ ਆ ਕੇ।
ਬੰਦਾ ਇਹਨੂੰ ਲੈ ਕੇ ਗਿਆ ਸੀਗਾ ਜੀ ਦੁਕਾਨ ਤੇ, ਤੁਹਾਨੂੰ ਦੱਸਦੇ ਆ। ਉਹ ਬੰਦਾ ਇਹਨੂੰ ਫੋਨ ਦਵਾ ਕੇ ਲਿਆਇਆ, ਉਹਦਾ ਕਲਰ ਸੀਗਾ ਨੀਲਾ।
ਜਾਮਣੀ ਦਿਖਾਈ ਮੋਣੇ ਫੋਨ ਯਾਰ
ਕੀਮਤ ਕੀਮਤ ਵੀ ਦੱਸ ਦੇ, ਕੀਮਤ
ਮਾੜਾ ਦਿਖਾ ਦੇ।
ਦਰਸ਼ਕ ਦਰਸ਼ਕਾਂ ਨੂੰ।
ਇੰਨਾ ਯਾਰ ਹੁਣ ਹੋਈ ਜਾਂਦਾ। ਕਹਿੰਦਾ ਮੈਂ ਤਾਂ ਨਵਾਂ ਫੋਨ ਲੈ ਕੇ ਆਇਆ।
ਨੀਲਾ ਵੀ ਇੰਨਾ, ਨੀਲਾ ਵੀ ਇੰਨਾ ਵਾ, ਇੱਕ ਤਾਂ ਵੀ ਸਹੀ ਕਲਰ ਹੁੰਦਾ ਵੀ ਥੋੜਾ ਜਿਹਾ ਡੱਲ ਜਿਹਾ ਨੀ।
ਹੱਥ ਨੂੰ ਰੰਗ ਚੜਦਾ ਜਾਣੀ ਫੋਨ,
ਹਾਂ, ਹੱਥ ਨੂੰ ਤਾਂ ਚੜਦਾ ਚੜਦਾ ਸਾਲੇ ਦਾ ਕਲਰ ਇਹੋ ਜਿਹਾ ਵੀ ਜੇ ਬੰਦਾ ਧਿਆਨ ਨਾਲ ਦੇਖ ਲੈ ਵੀ ਨਿਗਾਹ ਡਾ ਦੂ ਉਹ, ਇਹੋ ਜਿਹਾ ਕਲਰ ਆ।
ਅਜੇ ਅਜੇ ਜੇ ਕਿਤੇ ਜੇ ਕਿਤੇ ਬਰੀ ਨੂੰ ਨਾਲ ਲੈ ਜਾਵੇ ਚਮਾਰ ਨੂੰ, ਜਿਵੇਂ ਰੰਗ ਲੱਗ ਜੂ।
ਜਾਣੀ ਫੋਨ ਦੇਖ ਕੇ ਪੰਜ ਸੱਤ ਮਿੰਟ ਜਾਮਣੀ ਹੀ ਦਿਖੀ ਜਾਂਦਾ ਹੈ।
ਮਤਲਬ ਜੇ ਆਪਾਂ ਫੋਨ ਦੇਖ ਲਈਏ ਤੇ ਕਹਿਣਾ ਪੰਜ ਸੱਤ ਮਿੰਟ ਫੋਨ ਦੇਖ ਲਈਏ, ਉਦੋਂ ਬਾਅਦ ਕਿਤੇ ਹੋਰ ਨਿਗਾਹ ਮਾਰੀਏ, ਮੂਹਰੇ ਨੀਲਾ ਹੀ ਦਿਖੀ ਜਾਂਦਾ। ਦਸ ਮਿੰਟ ਤਾਂ ਨੀਲਾ ਹੀ ਦਿਖੀ ਜਾਊ ਬੰਦੇ ਨੂੰ।
ਚਮਾਰਾਂ ਨੇ ਇੱਕ
ਦਿੱਲੀ ਰੋਡ, ਵੱਡਾ ਰੋਡ ਆਇਆ ਉੱਪਰ ਦੀ ਆ ਦੇ।
ਲਓ ਜੀ, ਪਹੁੰਚ ਗਏ ਖੰਨੇ। ਖੰਨੇ ਵੀ ਲੱਗ ਗਈਆਂ ਬੱਤੀਆਂ। ਨਹੀਂ, ਉਰੇ ਵੀ ਚੱਲ ਪਈ ਜਾਂਦਾ, ਉਰੇ ਤਾਂ ਰੋਜ਼ ਹੀ ਪੈ ਜਾਂਦਾ।
ਸਾਰੇ
ਜਰਗ ਜਰਗ ਚੌਂਕ, ਜਰਗ ਚੌਂਕ ਕਹਿੰਦੇ ਨੇ ਜੀ, ਜਰਗ ਚੌਂਕ। ਜਰਗ ਚੌਂਕ ਕਾਹਤੇ ਕਹਿੰਦੇ ਨੇ ਇਹਨੂੰ?
ਸੱਜੇ ਹੱਥ ਜਰਗ ਚੌਂਕ ਆਉਂਦਾ, ਇਧਰੋਂ ਆ ਨਾ ਜਰਗ ਬੰਨੀਓ।
ਜਰਗ
ਇਸੜੂ ਵੀ ਆਉਂਦਾ, ਇਸੜੂ ਚੌਂਕ ਕਾਹਤੇ ਨਹੀਂ ਕਹਿੰਦੇ ਇਹਨੂੰ?
ਨਹੀਂ ਉਹ ਜਰਗ ਜਰਗ ਦੇ ਮੇਲੇ ਕਰਕੇ ਕਹਿੰਦੇ ਆ।
ਜਰਗ ਦੇ ਮੇਲੇ ਕਰਕੇ ਕਹਿੰਦੇ ਨੇ।
ਨਹੀਂ, ਇਸੜੂ ਕਿਤੇ ਮੇਲਾ ਨਹੀਂ ਲੱਗਦਾ, ਇਸੜੂ ਵੀ ਤਾਂ ਮੇਲਾ ਲੱਗਦਾ।
ਸੁਣੋ ਮੇਲਾ ਵਧੀਆ ਨਾਲ ਪੂਰਾ ਵਧੀਆ ਮੇਲਾ ਹੁੰਦਾ।
ਹਾਂ, ਗੱਲ ਵੈਸੇ ਸੋਚਣ ਵਾਲੀ ਆ,
ਹਾਂ, ਉਦੋਂ ਮੂਹਰੇ ਮੂਹਰੇ ਮਸ਼ਹੂਰ ਆ।
ਇਹ
ਮੇਲਾ
ਉਹ ਛੋਟੇ
ਪਤਾ ਕੀ ਆ, ਇਹ
ਯਾਰ ਜਰਗ ਦਾ
ਉਹ
ਜਰ
ਮਸ਼ਹੂਰ ਆ, ਮੇਲਾ ਇਸੜੂ ਦਾ ਹੀ ਮਸ਼ਹੂਰ ਆ।
ਆਏ ਨਹੀਂ, ਇਹ ਛੋਟੇ ਹੁੰਦੇ ਜਵਾਕ
ਉਹ
ਸੜੂ ਵਾਲਾ ਮੇਲਾ
ਕਿਤਾਬਾਂ 'ਚ ਪੜ੍ਹਦੇ ਰਹੇ ਨੇ ਜਰਗ ਦਾ ਮੇਲਾ।
ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਕਾਕਾ, ਤੂੰ ਸਮਝਿਆ ਕਰੋ।
ਕੋਈ ਹੋਰ ਗੱਲ ਆ
ਜਿਹੜੀ
ਕਿਤਾਬਾਂ ਕਹਿੰਦਾ ਕਿਤਾਬਾਂ 'ਚ ਪੜ੍ਹਦੇ ਰਹੇ ਆ।
ਕਾਰਨ।
ਜਿਹੜਾ ਜਰਗ ਵਾਲਾ
ਅੱਠ
ਛੋਟੇ ਛੋਟੇ ਜਵਾਕ ਪੜ੍ਹਦੇ ਸੀਗੇ।
ਬੇਲਾ
ਅੱਠਵੀਂ ਤੱਕ ਤੂੰ ਪੜ੍ਹਿਆ ਨਹੀਂ ਹੈਗਾ, ਕਿਹੜੀ ਕਿਤਾਬ ਪੜ੍ਹ ਲਈ ਤੈਂ?
ਓਏ ਉਹਦਾ ਦੂਜੀ ਕਲਾਸ 'ਚ ਹੀ ਹੈਗਾ ਜਰਗ ਦਾ ਮੇਲਾ ਤਾਂ।
ਅੱਠਵੀਂ ਤੋਂ ਬਾਅਦ ਤਾਂ ਅੱਠਵੀਂ ਤੋਂ ਬਾਅਦ ਤਾਂ ਸ਼ੁਰੂ ਹੋਇਆ ਉਹ ਦੱਸਣਾ
ਦੂਜੀ ਗੱਲ
ਦੂਈ ਦੂਈ ਦੂਜੀ ਕਲਾਸ ਚ ਆ, ਤੀਜੀ ਚ।
ਮੇਲਿਆਂ ਵਾਲਾ। ਤੀਜੀ ਚ ਤੈਨੂੰ ਪੜ੍ਹਨਾ ਆਉਂਦਾ ਸੀ ਹੈਂ?
ਹਾਂ, ਪੜ੍ਹ ਕੇ ਛੱਡੀਆਂ ਹੋਈਆਂ ਨੇ।
ਹੂੰ।
ਜਾਂਦਾ ਇਹ ਹੈਗਾ ਸਮਰਾਲਾ ਚੌਂਕ, ਸਮਰਾਲਾ ਚੌਂਕ।
ਇਹਨੂੰ ਸਮਰਾਲਾ ਚੌਂਕ ਆ ਕਹਿੰਦੇ ਨੇ।
ਉਹ ਸਮਰਾਲੇ ਨੂੰ ਜਾਂਦਾ ਰਾ
ਇਹ ਸਮਰਾਲੇ ਨੂੰ ਰਾਹ ਜਾਂਦਾ।
ਅੱਛਾ, ਆ ਫਿਰ ਜਰਗ ਨੂੰ ਜਾਂਦਾ।
ਭੈਣ ਚੋ ਜੇ ਦਾ ਸਾਲਾ ਲਾ।
ਨਹੀਂ, ਜਰਗ ਉਹ ਗੱਲ ਨਹੀਂ ਹੈਗੀ, ਇੱਥੇ ਸ਼ਹਿਰ ਦਾ ਨਾਮ ਮਲੇਰਕੋਟਲੇ ਨੂੰ ਕਹਿੰਦੇ, ਮਲੇਰਕੋਟਲਾ ਚੌਂਕ ਕਹਿੰਦੇ।
ਹੂੰ, ਮਰੇ
ਹੂੰ।
ਲਓ ਵੀ ਮਿੱਤਰੋ, ਆਪਾਂ ਸੌਂ ਗਏ ਸੀ ਆ ਕੇ। ਹੁਣ ਆਪਾਂ ਪਾਉਣੇ ਆਪਣੇ ਜਾਨਵਰਾਂ ਨੂੰ ਚਿਕਨ। ਤੇ ਮੀਂਹ ਨਾਲ ਆਪਣੀਆਂ ਬਾੜੀ ਵੀ ਭਰ ਗਈ ਸੀ ਪੂਰੀ ਉੱਪਰ ਤੱਕ, ਖਾ ਗਈ ਪਾਣੀ। ਚਲੋ ਮਿਲਦੇ ਆਂ ਜੀ ਫਿਰ ਅਗਲੇ ਕਿਸੇ ਬਲੌਗ ਦੇ ਵਿੱਚ। ਹਾਂ ਸਿਕੰਦਰ।